ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਕੰਮ ਮੈਂ ਕਰਾ ਕੇ ਆਪੇ ਲੈ। ਨਹੀਂ ਠੀਕ ਹੈ ਬਾਈ, ਜਿਹੜੇ ਚੰਦ ਦਿਨਾਂ ਦੀਆਂ ਉਹ ਜਿਹੜੀ ਚਾਈਨੀਜ਼ ਲਾਈਟਾਂ ਹੁੰਦੀਆਂ ਨਾ, ਉਹ ਚਾਰ ਦਿਨ ਹੀ ਚੱਲਦੀਆਂ ਹੈ, ਸਹੀ ਹੈ। ਤੇ ਜਿਹੜੀ ਕੰਪਨੀ ਦੀ ਹੁੰਦੀ ਹੈ ਉਹ ਗਰੰਟੀ ਵੀ ਦਿੰਦੇ ਅਗਲੇ ਵੀ ਜੇ ਦੋ ਸਾਲ ਚ ਸੜ ਗਈ ਤਾਂ ਦੁਬਾਰਾ ਦੇ ਦਿਆਂਗੇ, ਕੋਈ ਗੱਲ ਨਹੀਂ। ਜਿਹਨੂੰ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਪਰ ਜੇ ਪਾਰਟੀ ਨੇ ਤੁਹਾਨੂੰ ਐਡੀ ਇੱਜ਼ਤ ਮਾਣ ਬਖਸ਼ਤੀ, ਫਿਰ ਇਹ ਕੰਮ ਸ਼ੋਭਾ ਨਹੀਂ ਦਿੰਦਾ ਸੀ। ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ, ਪਰ ਦੋ ਤਰੀਕ ਤੋਂ ਬਾਅਦ ਤੇ ਚਾਰ ਤਰੀਕ ਤੋਂ ਬਾਅਦ ਸ਼ਾਮ ਨੂੰ ਪਾਪਾ ਜੀ ਨੇ ਬੇਟਾ ਜੀ ਨੇ ਲੱਭਣਾ ਨਹੀਂਗਾ, ਆਪਾਂ ਹੀ ਲੱਭਣਾ। ਇਹ ਵੀ ਗੱਲ ਯਾਦ ਰੱਖਿਆ ਜੀ ਗਾਂਧੀ ਨਗਰ ਵਾਲਿਓ। ਉਹਨਾਂ ਨੇ ਤਾਂ ਸਲਫ ਮਾਰਨਾ ਡੂਢ ਡੂਢ ਕਰੋੜ ਵਾਲੀ ਗੱਡੀ ਨੂੰ, ਡੂਢ ਡੂਢ ਕਰੋੜ ਵਾਲੀ ਗੱਡੀ ਚੰਡੀਗੜ੍ਹ ਤੋਂ ਰਾਹ 'ਚ ਬ੍ਰੇਕ ਵੀ ਨਹੀਂ ਲੱਗਣੀ, ਸਹੀ ਹੈ। ਉਸ ਤੋਂ ਬਾਅਦ ਆਹ ਹੀ ਰਾਹ ਹੋਣੇ ਤੇ ਇੱਥੇ ਹੀ ਸਮਾਂ ਹੋਣਾ ਹੈ। ਕੋਈ ਗੱਲ ਨਹੀਂ, ਫਿਰ ਕੀ ਫਰਕ ਪੈਂਦਾ ਯਾਰ, ਕਹਿਣਾ ਗੁਣਾ ਨਹੀਂ ਕੋਈ, ਬਸ ਇੰਨਾ ਹੀ ਬਹੁਤ ਹੈ। ਅੱਖ ਨਹੀਂ ਚੁੱਕਣੀ, ਮੇਰੀ ਗੱਲ ਯਾਦ ਰੱਖਿਆ, ਜੇ ਅੱਖ ਵੀ ਚੱਕੀ ਜਾਵੇ ਤਾਂ ਮੈਨੂੰ ਕਹਿ ਦੇ। ਹਾਲੇ ਕਾਂਗਰਸ ਵਾਲਿਆਂ ਨੂੰ ਵੀ ਪੁੱਛ ਲੈਂਦੇ ਆ, ਜੇ ਤਾਂ ਕਦੇ ਗਰੀਬਾਂ ਦੇ ਮਕਾਨਾਂ ਦੀ ਗੱਲ ਹੀ ਕੀਤੀ ਹੈ ਬਈ, ਇੰਨੇ ਗਰੀਬ ਬੈਠੇ ਆ ਜਲਾਲਾਬਾਦ 'ਚ, ਕਦੇ ਕੀਤੀ ਹੈ ਕਿਸੇ ਨੇ? ਦਿੱਲੀ 'ਚ ਜਾ ਕੇ ਘੁਬਾਇਆ ਸਾਹਿਬ ਦੋ ਵਾਰੀ ਐਮਪੀ ਰਹੇ ਹੈ, ਕਿਆ ਜੋਰਾ ਸਿੰਘ ਦਾ ਪਰਿਵਾਰ ਤਿੰਨ ਵਾਰੀ ਐਮਪੀ ਰਿਹਾ। ਹੁਣ ਸੁਖਬੀਰ ਬਾਦਲ ਸੀ, ਪੱਚੀ ਸਾਲ ਅਕਾਲੀ ਦਲ ਦਾ ਰਾਜ ਰਿਹਾ, ਪੱਚੀ ਸਾਲ ਇਸ ਸੀਟ ਤੇ। ਕਦੇ ਇੱਕ ਵਾਰੀ ਵੀ ਤੁਹਾਡੇ ਜਲਾਲਾਬਾਦ ਦੀ ਡਿਵੈਲਪਮੈਂਟ ਦੀ ਕੀਤੀ ਗੱਲ ਤਾਂ ਦੱਸ ਦਿਓ ਬਈ। ਪੱਚੀ ਕਰੋੜ ਰੁਪਈਆ ਸੁਖਬੀਰ ਬਾਦਲ ਕੋਲ ਆਇਆ ਸੀ, ਕਿੰਨੇ ਕੁ ਰੁਪਈਏ ਜਲਾਲਾਬਾਦ ਚ ਦੇ ਦੇਗਾ ਤੁਸੀਂ ਦੱਸ ਦਿਓ ਬਈ। ਕਦੇ ਆਏ ਵੇਖਿਆ ਕਿਸੇ ਨੇ? ਪਹਿਲੀ ਗੱਲ ਤਾਂ ਆਪ ਹੀ ਨਹੀਂ ਆਉਂਦਾ, ਉਹ ਡਿੱਪਰਾਂ ਵਾਲਾ ਹੀ ਆਉਂਦਾ, ਉਹ ਵੀ ਕੰਮ ਡਾਵਾਂ ਡੋਲ ਹੋਇਆ ਪਿਆ ਹੁਣ। ਸੋ ਕਰਨਾ ਕੁਛ ਨਹੀਂ, ਕਿਸੇ ਨੂੰ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੁਛ ਕਹਿਣਾ ਨਹੀਂ, ਬਸ ਚੁੱਪ ਕਰਕੇ। ਜੇ ਤਾਂ ਤੁਸੀਂ ਲੱਗਦਾ ਤੁਹਾਨੂੰ ਵੀ ਤੁਹਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਬਿਜਲੀ ਮੁਫਤ ਦਿੱਤੀ ਹੈ ਔਰ ਜਨਰਲ ਕੈਟੇਗਰੀ ਨੂੰ ਪਹਿਲੀ ਵਾਰੀ ਦਿੱਤੀ ਹੈ, ਤੇ ਵੋਟ ਝਾੜੂ ਨੂੰ ਜ਼ਰੂਰ ਪਾ ਦਿਓ ਜੀ। ਜੇ ਤੁਹਾਨੂੰ ਲੱਗਦਾ ਹੈ ਵੀ ਆਹ ਤੁਹਾਡੇ ਗੁਆਂਢ ਆਮ ਆਦਮੀ ਕਲੀਨਿਕ ਖੁੱਲ੍ਹਿਆ, ਤੁਹਾਨੂੰ ਸਭ ਤੋਂ ਵੱਡੀ ਸਹੂਲਤ ਹੈ, ਹੋਰ ਕਿਸੇ ਨੂੰ ਹੋਵੇ ਭਾਵੇਂ ਨਾ ਹੋਵੇ। ਗਿਆਰਾਂ ਸੌ ਦਿਆਂਗੇ, ਠੱਗੀ ਨਾ ਮਰਾਓ ਸਾਡੇ ਨਾਲ। ਸਾਡੇ ਮੁੱਖ ਮੰਤਰੀ ਨੇ ਕਿਹਾ ਤਾਂ ਹੁਣ ਔਖਾ ਹੀ ਹੈ ਕੰਮ। ਆ ਤੁਹਾਡੇ ਗੁਆਂਢ ਆਮ ਆਦਮੀ ਕਲੀਨਿਕ ਖੁੱਲ੍ਹਿਆ, ਹੋਰ ਕਿਤੇ ਸਹੂਲਤ ਮਿਲੇ ਨਾ ਮਿਲੇ, ਪੂਰਾ ਗਾਂਧੀ ਨਗਰ ਇੱਥੇ ਜਾ ਕੇ ਉਹਦਾ ਇਲਾਜ ਕਰਾ ਸਕਦਾ, ਟੈਸਟ ਕਰਾ ਸਕਦਾ, ਡਾਕਟਰ ਉੱਥੇ ਬੈਠਾ, ਸਾਰੀ ਦੀ ਸਾਰੀ ਦਵਾਈ ਮੁਫਤ, ਇੱਕ ਰੁਪਈਆ ਵੀ ਤੁਹਾਡਾ ਲੱਗ ਜੇ ਤਾਂ ਮੈਂ ਦੇਣਦਾਰ, ਜਮਾ ਸਾਨੂੰ ਵੋਟ ਨਾ ਪਾਇਓ। ਪਰ ਜੇ ਉੱਥੇ ਟੈਸਟ ਵੀ ਹੋ ਜਾਣ, ਦਵਾਈ ਵੀ ਮਿਲ ਜਾਏ ਤੇ ਡਾਕਟਰ ਵੀ ਹੋਵੇ, ਫਿਰ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਦੇ ਦਿਓ ਜੀ।
ਆ ਵੱਡਾ ਹਸਪਤਾਲ ਵੇਖ ਲਓ, ਵੱਡਾ ਹਸਪੀਟਲ ਵੇਖ ਲਓ, ਜਿਹੜੇ ਹਸਪਤਾਲ 'ਚ ਖਾਲੀ ਰੈਫਰ ਹੁੰਦੇ ਸੀ ਤੇ ਜਾਂ ਛੱਬੀਆਂ ਦੇ ਪਰਚੇ ਨਜਾਇਜ਼ ਹੁੰਦੇ ਸੀ, ਅੱਜ ਵੇਖ ਲਓ ਡਾਕਟਰਾਂ ਦੀ ਲਾਈਨ ਲੱਗੀ ਪਈ ਹੈ। ਛੇ ਮਹੀਨੇ ਮਿਹਨਤ ਜ਼ਰੂਰ ਕਰਨੀ ਪਈ, ਦੋ ਵਾਰੀ ਮੰਤਰੀ ਸਾਹਿਬ ਨੂੰ ਲਿਆਂਦਾ, ਸਾਰੀ ਅਸਲੀਅਤ ਵਿਖਾਈ ਹੈ ਤੁਹਾਡੇ ਸਾਹਮਣੇ। ਅੱਜ ਉੱਥੇ ਗਰੀਬ ਪਰਿਵਾਰਾਂ ਦੇ, ਚਾਹੇ ਛੱਡੋ ਅਮੀਰ ਵੀ ਚਲਾ ਜੇ, ਗੋਡੇ ਉੱਥੇ ਪੈਂਦੇ ਹੈ। ਹਰ ਤਰ੍ਹਾਂ ਦਾ ਡਾਕਟਰ, ਡਿਲੀਵਰੀਆਂ ਉੱਥੇ ਹੁੰਦੀਆਂ, ਸਰਜਨ ਉੱਥੇ ਬੈਠੇ ਹੈ, ਈ ਐਨ ਟੀ ਵਾਲਾ ਡਾਕਟਰ ਉੱਥੇ ਆਉਂਦਾ ਹੈ, ਡੈਂਟਲ ਡਾਕਟਰ ਉੱਥੇ ਆਉਂਦਾ ਹੈ, ਸਾਰੇ ਡਾਕਟਰ ਅਵੇਲੇਬਲ ਕਰਾ ਕੇ ਦਿੱਤੇ ਹੈ। ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਆਉਂਦੇ ਹੈ। ਨਾਲੇ ਇੱਕ ਹੀ ਹਸਪਤਾਲ ਹੈ ਪੰਜਾਬ 'ਚ ਜਿਹਦੇ ਵਿੱਚ ਟਰਾਂਸਪੋਰਟ ਕੰਪਨੀਆਂ ਵੀ ਖੁੱਲੀਆਂ, ਪ੍ਰਾਈਵੇਟ ਦੁਕਾਨਾਂ। ਇੱਕੋ ਹਸਪਤਾਲ ਹੈ ਸਰਕਾਰੀ ਜਿਹਦੇ ਵਿੱਚ ਦੁਕਾਨਾਂ ਖੁੱਲੀਆਂ। ਤੇ ਤੁਹਾਡੀ ਸਰਕਾਰ ਨੇ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਨਾਉਂਸ ਕਰਤਾ, ਅੱਜ ਤੋਂ ਬਾਅਦ ਸਾਰੀ ਦਵਾਈ ਫ੍ਰੀ ਹੈ, ਇੱਕ ਰੁਪਈਆ ਵੀ ਕਿਸੇ ਮਰੀਜ਼ ਦਾ ਨਹੀਂ ਲੱਗਦਾ, ਅੰਦਰੋਂ ਦਵਾਈ ਮਿਲਦੀ ਹੈ, ਜਾ ਕੇ ਚੈੱਕ ਕਰ ਲਿਓ। ਕਿਸੇ ਬੰਦੇ ਤੇ ਸਵਾ ਦੋ ਸਾਲ 'ਚ ਇੱਕ ਵੀ ਪਰਚਾ ਨਜਾਇਜ਼ ਹੋਇਆ ਵੇ, ਮੈਂ ਤਾਂ ਵੀ ਦੇਣਦਾਰ ਹਾਂ। ਹਾਂ, ਜਿਹੜਾ ਆਦੇ ਆਪ ਨੂੰ ਖੱਬੀ ਖਾਂ ਕਹਿੰਦਾ ਸੀ, ਉਹਦੇ ਨਾਲ ਮੇਰੀ ਥੋੜੀ ਜਿਹੀ ਖਟਪਟ ਜ਼ਰੂਰ ਹੋ ਜਾਂਦੀ ਹੈ, ਫਿਰ ਨਹੀਂ ਮੈਂ ਬਰਦਾਸ਼ਤ ਕਰਦਾ, ਨਾ ਮੈਥੋਂ ਹੁੰਦਾ ਹੈ। ਜੇ ਗਲਤ ਕੰਮ ਵੇਖੋ, ਗਲਤ ਕਰਨਾ ਨਹੀਂ ਤੇ ਗਲਤ ਰੋਕਣ ਵਾਸਤੇ ਵੀ ਬੜੀ ਹਿੰਮਤ ਚਾਹੀਦੀ ਹੈ ਬਈ। ਲੋਕ ਤਾਂ ਕਹਿ ਦਿੰਦੇ ਆ ਵੀ ਐ ਹੋ ਗਿਆ, ਪਰ ਆਪਦਿਆਂ ਨੂੰ ਤਾਂ ਪਤਾ ਹੁੰਦਾ ਵੀ ਜਿਹੜਾ ਠੀਕ ਹੋਇਆ। ਸੜਕਾਂ ਦੀ ਪ੍ਰੋਬਲਮ ਹੈ, ਜੂਨ ਦੇ ਮਹੀਨੇ 'ਚ ਸਾਰੀਆਂ ਸੜਕਾਂ ਦੁਬਾਰਾ ਰਿਪੇਅਰ ਹੋ ਕੇ ਪੈਸੇ ਦੇ ਦਿੱਤੇ ਆ, ਟੈਂਡਰ ਲੱਗ ਗਿਆ, ਕੰਪਲੀਟ ਹੋ ਗਿਆ, ਕੋਡ ਕਰਕੇ ਰੁਕ ਗਿਆ। ਜੂਨ ਦੇ ਮਹੀਨੇ 'ਚ ਸਾਰੀਆਂ ਸੜਕਾਂ ਦੁਬਾਰਾ ਰਿਪੇਅਰ ਸਾਰੀਆਂ ਹੋ ਜਾਣਗੀਆਂ, ਕਾਲੇ ਰੰਗ ਦੀ ਲੁੱਕ ਪੈ ਜੂਗੀ ਦੁਬਾਰਾ। ਆਹੀ ਵੱਡੀ ਪ੍ਰੋਬਲਮ ਹੈ। ਇੱਕ ਸਾਲ ਬਾਅਦ ਤੁਹਾਡੇ ਬਾਜ਼ਾਰ ਦਾ ਟ੍ਰੈਫਿਕ ਨੱਬੇ ਪਰਸੈਂਟ ਟ੍ਰੈਫਿਕ ਖਤਮ ਹੋ ਜਾਊਗਾ, ਜਿਹੜਾ ਰੇਹੜੀ ਫੜੀਆਂ ਸਾਰੀਆਂ ਸ਼ਿਫਟ ਕਰਕੇ ਇੱਕੋ ਜਗ੍ਹਾ ਜਾ ਕੇ ਦੇ ਦਿਆਂਗੇ। ਫੂਡ ਸਟਰੀਟ ਹੈ, ਉਹ ਵੀ ਅਨਾਉਂਸਮੈਂਟ ਜਲਦੀ ਹੋ ਜਾਣੀ ਹੈ। ਸਾਰੇ ਗੋਲ ਗੱਪੇ ਟਿੱਕੀਆਂ ਖਾਣ ਜਗ੍ਹਾ ਇੱਕੋ ਜਗ੍ਹਾ ਜਾਇਆ ਕਰੇ ਜੇ ਘਰਦਿਆਂ ਲੱਗੇ ਟੌਰ ਨਾਲ। ਜੇ ਚੰਡੀਗੜ੍ਹ 'ਚ ਵੀ ਉਹ ਜੀ ਫੂਡ ਸਟਰੀਟ ਹੋਵੇ ਤਾਂ ਮੈਨੂੰ ਕਹਿ ਦਿਆ ਜੀ, ਇਹੋ ਜੀ ਚੰਗੀ ਬਣਾ ਕੇ ਦੇਊਗਾ। ਇੱਥੇ ਰਹਿਣਾ ਲੋਕ ਯਾਦ ਕਰਨਗੇ ਵੀ ਆਓ ਮੁੰਡਾ ਸਾਡਾ ਬਣਿਆ ਸੀ ਐਮ ਐਲ ਏ, ਕੋਈ ਨਾ ਕੋਈ ਜਲਾਲਾਬਾਦ ਦਾ ਚੰਗਾ ਕੰਮ ਕਰਕੇ ਗਿਆ ਸੀ। ਤਿੰਨ ਚਾਰ ਹੋਰ ਪ੍ਰੋਜੈਕਟ ਹੈ, ਦੋ ਤਿੰਨ ਮਹੀਨਿਆਂ 'ਚ ਕੰਪਲੀਟ ਹੋ ਜਾਣਗੇ। ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਤੁਹਾਡੀ ਸਰਕਾਰ ਨੇ ਤੇ ਤੁਹਾਡੇ ਮੁੰਡੇ ਨੇ ਕੀਤਾ ਕੀ ਹੈ, ਕਿਉਂਕਿ ਵੱਡੇ ਪ੍ਰੋਜੈਕਟ ਸੈਂਟਰ ਨਾਲ ਜੁਆਇੰਟ ਹੁੰਦੇ ਆ, ਕਈ ਵਾਰੀ ਪਰਮਿਸ਼ਨਾਂ ਨਹੀਂ ਮਿਲਦੀਆਂ। ਨਬਾਰਡ ਦੀ ਡੇਢ ਸਾਲ ਹੋ ਗਿਆ ਲਿਸਟ ਨਹੀਂ ਨਿਕਲੀ, ਹੁਣ ਨਿਕਲੂਗੀ ਜਿੱਦਣ ਤੁਹਾਡਾ ਐਮਪੀ ਬਣ ਗਿਆ। ਸਾਰਿਆਂ ਤੋਂ ਪਹਿਲਾਂ ਕਾਕੇ ਬਰਾੜ ਨੂੰ ਉੱਥੇ ਲੈ ਕੇ ਜਾਊਂਗਾ ਨਬਾਰਡ ਵਾਲਿਆਂ ਕੋਲ, ਉਹ ਫਾਈਲ ਦੀ ਜਿਹੜੀ ਬੰਦ ਪਈ ਹੈ ਪੱਟ ਕੇ ਲਿਆਉਂਗਾ। ਉਦੋਂ ਤੁਹਾਡਾ ਬਾਈਪਾਸ ਵੀ ਕਲੀਅਰ ਹੋ ਜਾਏਗਾ ਜਲਾਲਾਬਾਦ।
ਬਾਕੀ ਆ ਬੈਠੇ ਹੈ ਕਰਤਾ ਧਰਤਾ ਵਾਈਸ ਪ੍ਰਧਾਨ ਸਾਹਿਬ ਸਾਡੇ, ਜਿਹੜੇ ਜਿਹੜੇ ਕੰਮ ਹੈ ਤੂੰ ਲਿਖਾਈ ਚੱਲੀ, ਬਾਕੀ ਅਸੀਂ ਆਪੇ ਕੁੰਜ ਕੁੰਜ ਕੇ ਲੈ ਆਇਆ ਕਰਾਂਗੇ। ਹੁਣ ਠੀਕ ਹੈ ਕੰਮ ਆਪਣਾ, ਠੀਕ ਹੈ ਜੀ। ਸੋ ਇਹਨਾਂ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਆਉਣ ਵਾਲੀ ਇੱਕ ਤਰੀਕ ਨੂੰ ਦੋ ਤਿੰਨ ਦਿਨ ਬਚੇ ਹੈ, ਜਿਹੜਾ ਟੈਲੀਫੋਨ ਤੇ ਕਹਿ ਸਕਦਾ ਆਪਦੇ ਰਿਸ਼ਤੇਦਾਰ ਸੱਜਣਾ ਮਿੱਤਰਾਂ ਨੂੰ ਜ਼ਰੂਰ ਕਹੋ। ਜੇ ਦੋ ਤਿੰਨ ਦਿਨ ਦੇ ਪ੍ਰੋਗਰਾਮ 'ਚ ਥੋੜ੍ਹੀ ਜਿਹੀ ਵੀ ਹਿੰਮਤ ਕਰ ਲਓ ਤਾਂ ਬੜਾ ਚੰਗਾ ਮਾਰਜਨ ਆ ਸਕਦਾ ਹੈ। ਮੈਂ ਆਪਦੇ ਵੱਲੋਂ ਹੰਡਰਡ ਪਰਸੈਂਟ ਕੋਸ਼ਿਸ਼ ਕਰੀ, ਮੈਂ ਆਪਦੇ ਇਲੈਕਸ਼ਨ 'ਚ ਵੀ ਸਾਰਾ ਦਿਨ ਤੇ ਸਾਰੀ ਰਾਤ ਕੰਮ ਕਰਦਾ ਸੀ। ਅੱਜ ਵੀ ਰਾਤੀ ਦੋ ਵਜੇ ਤੱਕ ਕੰਮ ਕਰਦਾ, ਤੜਕੇ ਛੇ ਵਜੇ ਉੱਠ ਕੇ ਫਿਰ ਦੁਬਾਰਾ ਚਾਲੂ ਹੋ ਜਾਂਦਾ ਕੰਮ। ਮੈਂ ਉਹੀ ਕੋਸ਼ਿਸ਼ ਕੀਤੀ। ਹੁਣ ਤਾਂ ਬਾਬੇ ਦੀ ਐਡੀ ਕਿਰਪਾ ਹੈ ਵੀ ਧੱਕੇ ਨਾਲ ਕਈ ਕਹਿੰਦੇ ਸਾਨੂੰ ਰਲਾਓ, ਆਪਣੇ ਕਹਿੰਦੇ ਨਹੀਂ ਰਲਾਉਣਾ। ਮੈਂ ਕਿਹਾ ਨਾ ਰਲਾਓ, ਕੋਈ ਗੱਲ ਨਹੀਂ, ਫਿਰ ਕੀ ਹੋ ਜਾਊਗਾ ਭਾਈ, ਜੇ ਆਦਾ ਬੰਦਾ ਹੀ ਨਹੀਂ ਰਾਜੀ ਮੇਰਾ, ਮੈਂ ਉਹਨੂੰ ਰਲਾ ਕੇ ਵੀ ਕੀ ਕਰਨਾ, ਤੁਸੀਂ ਦੱਸੋ। ਇੱਕ ਰਲਾ ਲਓ ਤੇ ਦੂਜਾ ਭਜਾ ਦਿਓ, ਉਹ ਗੱਲ ਬਣਦੀ ਨਹੀਂ ਗੀ। ਆਦੇ ਬੰਦੇ ਮਗਰ ਖੜਨਾ ਵੀ ਪੈਂਦਾ ਤੇ ਕ- ਤਕੜਾ ਵੀ ਕਰਨਾ ਪੈਂਦਾ, ਤਾਂ ਜਾ ਕੇ ਕਾਮਯਾਬ ਹੁੰਦਾ। ਮੇਰੀ ਤਾਂ ਤੁਹਾਨੂੰ ਆਹੀ ਬੇਨਤੀ ਹੈ ਵੀ ਤਕੜੇ ਹੋ ਕੇ ਆਮ ਆਦਮੀ ਪਾਰਟੀ ਦਾ ਇੱਕ ਵਾਰੀ ਸਾਥ ਹੋਰ ਦੇ ਦਿਓ। ਅੱਗੇ ਮੈਂ ਇਕੱਲਾ ਸੀ, ਹੁਣ ਜੇ ਨਾਲ ਐਮਪੀ ਬਣ ਗਿਆ ਤੇ ਇੱਕ ਤੇ ਇੱਕ ਗਿਆਰਾਂ ਹੋ ਜਾਗੇ। ਜਿਹੜੇ ਦਿੱਲੀ ਵਾਲੇ ਰੁਕੇ ਸਾਰੇ ਫੰਡ ਲਿਆ ਦੂੰਗਾ, ਇੱਕ ਵੀ ਨਹੀਂ ਰਹਿਣ ਦਿੰਦਾ। ਆਪਾਂ ਨੂੰ ਤਾਂ ਤੇਲ ਤੁਸੀਂ ਫ੍ਰੀ ਦੇਤਾ, ਗੱਡੀ ਛੱਬੀ ਲੱਖ ਦੀ ਟੌਪ ਦੀ ਨਵੀਂ ਦੇਤੀ, ਇਦੋਂ ਬਾਅਦ ਹੋਰ ਕੰਮ ਤਾਂ ਫਿਰ ਆਪ ਹੀ ਕਰਨਾ ਪੈਂਦਾ ਬਾਈ। ਨਾਲੇ ਐਡਾ ਸੁੱਖ ਹੈ, ਗੱਡੀ 'ਚ ਸੌਂ ਜੀਦਾ ਰਾਤ ਨੂੰ, ਸਾਰੀ ਰਾਤ ਵਿਚਾਰੇ ਚਲਾਈ ਰੱਖਦੇ ਐ। ਮੈਂ ਜਦੋਂ ਦਾ ਐਮਐਲਏ ਬਣਿਆ, ਮੈਂ ਦਿਨੇ ਪੰਜਾਬ ਨਹੀਂ ਵੇਖਿਆ। ਜਦੋਂ ਦਾ ਐਮਐਲਏ ਬਣਿਆ, ਰਾਤ ਨੂੰ ਬਾਰਾਂ ਵਜੇ ਤੂੰ ਚੱਲਦਾ, ਤੜਕੇ ਸਾਢੇ ਤਿੰਨ ਚੰਡੀਗੜ੍ਹ, ਉੱਥੋਂ ਸਾਢੇ ਗਿਆਰਾਂ ਬਾਰਾਂ ਵਜੇ ਚੱਲਦਾ, ਸਾਢੇ ਤਿੰਨ ਚਾਰ ਵਜੇ ਚੰਡੀਗੜ੍ਹ। ਆਪਾਂ ਟੌਰ ਨਾਲ ਸੌਂ ਜੀਦਾ, ਲੋਕਾਂ ਨੂੰ ਨੀਂਦ ਆਵੇ ਨਾ ਆਵੇ, ਆਪਾਂ ਨਜ਼ਾਰੇ ਲਈਦੇ ਆ ਬਸ। ਸਾਰੀ ਦਿਹਾੜੀ ਕੰਮ ਕਰੋ, ਰਾਤ ਨੂੰ ਟੌਰ ਨਾਲ ਗੱਡੀ 'ਚ ਸੌਂ ਜਾਓ, ਆਦਾ ਕੰਮ ਕਰੋ। ਇਹ ਵੀ ਕਿਸੇ ਕਿਸੇ ਨਹੀਂ ਆਉਂਦਾ, ਹਰ ਕੋਈ ਨਹੀਂ ਕਰ ਸਕਦਾ। ਕਿਉਂ ਸੇਠੀਆ ਸਾਹਿਬ? ਸੋ ਮੇਰੀ ਤਾਂ ਤੁਹਾਨੂੰ ਲਾਸਟ ਹੱਥ ਜੋੜ ਕੇ ਹੀ ਬੇਨਤੀ ਹੈ, ਇਹ ਵੋਟ ਬੜੀ ਕੀਮਤੀ ਹੈ ਜਿਹਨੇ ਤੁਹਾਡੇ ਦੇਸ਼ ਦੇ ਕਾਨੂੰਨ ਬਣਾਉਣੇ ਹੈ। ਇਹ ਵੋਟ ਬੜੀ ਕਮ ਕੀਮਤੀ ਹੈ ਜਿਹਨੇ ਤੁਹਾਡਾ ਘਰ ਦਾ ਚੁੱਲ੍ਹਾ ਚਲਾਉਣਾ ਹੈ। ਵੇਖ ਲਓ ਪਿਛਲੇ ਕਈ ਸਾਲਾਂ 'ਚ ਚਾਰ ਸੌ ਦਾ ਸਿਲੰਡਰ ਦੋ ਸੌ ਦੇ ਹੋਣ ਦੇ ਬਾਰਾਂ ਸੌ ਦਾ ਕਰਤਾ, ਪੈਟਰੋਲ ਦੇ ਬੰਬ ਕੱਢਤੇ, ਹੋਰ ਤਾਂ ਛੱਡੋ ਰਿਫਾਈਨਡ ਤਿੰਨ ਗੁਣਾ ਵਧਾਤਾ, ਵਧਾਤਾ ਕਿ ਨਹੀਂ ਵਧਾਤਾ? ਤੇ ਫਰਕ ਤਾਂ ਆਪਾਂ ਨੂੰ ਹੀ ਪੈਣਾ ਹੈ। ਜਿਹੜਾ ਨਮਕ ਪੱਚੀ ਰੁਪਈਆਂ ਦਾ ਆਉਂਦਾ ਸੀ, ਅੱਜ ਪਚਵੰਜਾ ਸੱਠ ਰੁਪਈਆਂ ਦਾ ਹੋ ਗਿਆ। ਸਹੀ ਹੈ। ਜਿਹੜੀ ਚੀਜ਼ ਸੌ ਰੁਪਈਏ ਦੀ ਸੀ, ਮੋਦੀ ਸਾਹਿਬ ਦੀ ਕਿਰਪਾ ਸਦਕਾ ਇੰਨਾ ਤਰੱਕੀ ਹੋਈ, ਉਹ ਚਾਰ ਪੰਜ ਸੌ ਦੀ ਹੋ ਗਈ। ਨਹੀਂ ਹੋਈ ਤਾਂ ਤੁਸੀਂ ਦੱਸ ਦਿਓ। ਕਿਉਂ ਰੋਪੀ ਬਾਈ, ਸਹੀ ਹੈ? ਸੋ ਫਰਕ ਤਾਂ ਚਲੋ ਲੋਕਾਂ ਦਾ ਆਮਦਨ ਵੀ ਮੈਂ ਮੰਨਦਾ ਵੱਧੀ ਹੈ, ਪਰ ਉਹ ਸਰਕਾਰ ਦਾ ਵੀ ਕੀ ਫਾਇਦਾ ਜਿਹੜੀ ਲੋਕਾਂ ਦਾ ਜੂਸ ਕੱਢ ਕੇ ਸਰਕਾਰ ਚਲਾਈ ਜਾਵੇ ਯਾਰ। ਸੋ ਆਉਣ ਵਾਲਾ ਸਮਾਂ ਤੁਹਾਡਾ ਹੀ ਹੈ। ਦਸ ਐਮਪੀ ਰਾਜ ਸਭਾ ਤੁਹਾਡੇ ਕੋਲ ਹੈ, ਤੇਰਾਂ ਪੰਜਾਬ ਵਾਲੇ, ਤੇਰਾਂ ਜ਼ੀਰੋ ਹੋ ਜਾਣੀ ਜੋ ਹਾਲਾਤ ਬਣੇ ਪਏ ਆ। ਤੇਈ ਚਾਰ ਦਿੱਲੀ ਹੋਣੇ। ਐਤਕੀ ਜਿਹੜੀ ਵੀ ਸਰਕਾਰ ਆਊਗੀ ਝਾੜੂ ਦੀ ਸਹਿਮਤੀ ਬਗੈਰ ਨਹੀਂ ਆਉਂਦੀ, ਇਹ ਯਾਦ ਰੱਖਿਆ ਜੀ।
ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਕੜੇ ਹੋ ਕੇ ਆਪਦੇ ਜਲਾਲਾਬਾਦ ਦੀ ਸੁਧਾਰ ਲਈ ਔਰ ਡਿਵੈਲਪਮੈਂਟ ਲਈ ਇੱਕ ਵੋਟ ਹੋਰ ਜ਼ਰੂਰ ਕਰਿਓ। ਇੰਨਾ ਕਹਿੰਦਾ ਸਭ ਦਾ ਧੰਨਵਾਦ। ਇਨਕਲਾਬ। ਮੈਂ ਫੇਰ ਧੰਨਵਾਦੀ ਹਾਂ ਸਮੂਹ ਚਾਰ ਨੰਬਰ ਵਾਰਡ ਦਾ, ਮੇਰੇ ਸਾਰੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਅੱਜ ਬਹੁਤ ਚੰਗਾ ਇਕੱਠ ਕਰਿਆ, ਔਰ ਮੇਰੇ ਕਾਕੇ ਵੀਰ ਦਾ, ਮਹਾਰਾਜ ਇਹਨੂੰ ਵੀ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਸਾਡੀ ਸਾਰੀ ਆਮ ਆਦਮੀ ਪਾਰਟੀ ਤੁਹਾਡੇ ਸੇਵਾ 'ਚ ਹਾਜ਼ਰ ਹੈ। ਇੰਨਾ ਕਹਿੰਦਾ ਸਭ ਦਾ ਧੰਨਵਾਦ। ਇਨਕਲਾਬ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਧੰਨਵਾਦ ਜੀ ਸਭ ਦਾ।
ਐਮਐਲਏ ਗੋਲਡੀ ਕੰਬੋਜ ਜਿੰਦਾਬਾਦ। ਐਮਐਲਏ ਗੋਲਡੀ ਕੰਬੋਜ।